ਵੱਡਾ ਐਕਟਰ ਲੈ ਕੇ ਆਉਣਾ ਕੋਈ, ਅ, ਮੈਨੂੰ ਲੱਗਦਾ ਹੈ ਲੋਕੀ ਸੋਚਦੇ ਨੇ ਕਿ ਹਾਂ, ਮੈਂ ਜਸਟ ਇੱਕ ਗੱਲ ਦੱਸਣ ਲੱਗੀ ਹਾਂ ਥੋੜੀ ਲੰਬੀ ਕਿ ਕੋਈ ਵੱਡਾ ਐਕਟਰ ਲੈ ਕੇ ਆਉਣਾ, ਫਿਲਮ ਤਾਂ ਹੀ ਚੱਲਦੀ ਆ, ਥੀਏਟਰ 'ਚ ਉਹਨਾਂ ਦੀ ਹੀ ਇੱਕ ਫੈਨ ਫੋਲੋਇੰਗ ਆ, ਉਹਨਾਂ ਨੂੰ ਹੀ ਥੀਏਟਰ 'ਚ ਦੇਖਣ ਆਉਂਦੇ ਆ ਲੋਕ।
ਹਾਂ। ਨਹੀਂ ਨਹੀਂ, ਮੈਂ ਸਿਰਫ ਸਬਜੈਕਟ ਦੇ ਪੱਖੋਂ ਕਹਿ ਰਿਹਾ। ਹਾਂ। ਹੂੰ। ਹਾਂ।
ਮੈਨੂੰ ਲੱਗਦਾ ਇਹਨਾਂ ਚੀਜ਼ਾਂ 'ਚੋਂ ਨਿਕਲ ਕੇ ਨਾ ਸਾਰਿਆਂ ਨੂੰ ਮੌਕਾ ਦਿਓ। ਵੱ- ਜਿਹੜੇ ਸੱਚੀ ਲੋਕੀ ਟੈਲੈਂਟਡ ਆ, I think ਉਹਨਾਂ ਨੂੰ ਅ, ਲੈ ਕੇ ਆਓ, ਜੋੜੋ, ਆਪਣੀ ਇੰਡਸਟਰੀ ਨੂੰ ਥੋੜਾ ਹੋਰ ਵੱਡਾ ਕਰੀਏ।
ਹੂੰ।
ਉਹੀ ਚਾਰ ਪੰਜ ਚਾਰ ਪੰਜ ਫੇਸਿਸ ਘੁੰਮੀ ਜਾ ਰਹੇ ਨੇ।
ਬਿਲਕੁਲ।
I think ਹੋਰਾਂ ਤੇ ਵੀ ਬੈਟ ਕਰੋ। ਐਂਡ ਮੈਨੂੰ ਲੱਗਦਾ ਕਿ ਸਾਡੀ ਫਿਲਮ 'ਚ ਅ, ਜਿੱਦਾਂ ਜਸ ਵੀ ਆ, ਹੀ is non actor, but ਇਹਨਾਂ ਨੇ ਬਹੁਤ ਸੋਹਣੀ ਐਕਟਿੰਗ ਕੀਤੀ ਆ।
ਹੂੰ। ਹੂੰ।
ਤੇ ਅ, ਗੁਰਜੈਜ਼ ਹੋ ਗਿਆ, ਆਪਣਾ ਉਦੇ ਹੋ ਗਿਆ, ਅਸੀਂ ਸਾਰੇ ਨਵੇਂ ਲੈ ਕੇ ਆਏ ਆ ਕਿਉਂਕਿ ਸਾਨੂੰ ਆਪਣੀ ਫਿਲਮ ਦੀ ਸਟੋਰੀ ਬਹੁਤ ਸੋਹਣੀ ਲੱਗੀ ਤੇ ਸਾਨੂੰ ਲੱਗਾ ਕਿ ਕੈਰੈਕਟਰ ਇਹ ਜੱਚ ਰਿਹਾ ਵਾ।
ਹੂੰ। ਹਾਂ। ਮੈਨੂੰ ਵੀ ਟ੍ਰੇਲਰ ਦੇਖ ਕੇ ਇਹੀ ਲੱਗਾ ਵੀ ਘੱਟੋ ਘੱਟ ਕੋਈ ਸਬਜੈਕਟਿਵ ਫਿਲਮ ਬਣ ਰਹੀ ਹੈ, ਹਨਾ?
ਹਾਂ
ਇਹ ਨਹੀਂ ਹੈ ਵੀ ਇਲੌਜੀਕਲ ਗੱਲਾਂ ਤੇ ਸ਼ੁਰੂ ਹੋਇਆ ਔਰ ਇਲੌਜੀਕਲ ਤੇ ਖਤਮ ਹੋ ਗਿਆ। ਇਹ ਇਹ ਇਹਦੇ ਚ ਇੰਪੋਰਟੈਂਟ ਹੈ।
ਹਾਂ, ਕੈਰੈਕਟਰ ਜਚਣਾ ਜ਼ਰੂਰੀ ਆ ਫਿਲਮ 'ਚ ਕਿ ਇਹ ਇਹਦੇ ਤੇ ਜੱਚ ਰਿਹਾ ਵਾ, ਜੇ ਤੇ ਜੱਚ ਰਿਹਾ ਤੇ ਫਿਰ ਹਾਂ ਇਹ ਵਰਕ ਕਰ ਸਕਦਾ।
ਬਿਲਕੁਲ, ਹਾਂ।
ਸੋ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ। ਬਾਕੀ ਸਾਨੂੰ ਨਹੀਂ ਪਤਾ ਦੁਨੀਆ ਨੇ ਦੇਖਣੀ ਆ ਨਹੀਂ ਦੇਖਣੀ ਆ, ਬਟ ਅਸੀਂ ਇੱਕ ਸੋਚ ਚੇਂਜ ਕਰਨ ਲਈ ਫਿਲਮ ਲੈ ਕੇ ਆਏ, ਰਿਸਕ ਲਿਆ ਵਾ, ਦੇਖਦੇ ਆ ਰਿਸਕ ਕਿੱਦਾਂ ਕਾਮਯਾਬ ਰਹਿੰਦਾ ਜਾਂ ਨਹੀਂ।
ਹੂੰ।